ਦੋਸਤੋ, ਆਹ ਦੇਖੋ, ਤੁਹਾਨੂੰ ਅੱਜ ਜਿਹੜੀ ਵੀਡੀਓ ਦੇ ਵਿੱਚ ਅਸੀਂ ਜਾਣਕਾਰੀ ਦੇ ਦੇਣੀ ਆ ਨਾ, ਇਹ ਜਾਣਕਾਰੀ ਤੁਹਾਨੂੰ ਕਿਤੋਂ ਨਹੀਂ ਮਿਲਣੀ। ਐਸ ਵੀਡੀਓ 'ਚੋਂ ਤੁਹਾਨੂੰ ਚਾਰ ਪੰਜ ਗੱਲਾਂ ਕੰਮ ਦੀਆਂ ਦੱਸਣ ਜਾ ਰਹੇ ਆ ਤੇ ਜੇ ਤੁਸੀਂ ਇਹਨਾਂ ਨੂੰ ਸਿੱਖ ਲਿਆ ਤੇ ਮੈਂ ਕਹਿੰਦਾ ਤੁਸੀਂ ਪੂਰੇ ਹੀ ਮਾਹਰ ਤੇ ਹਰੇਕ ਬੰਦਾ ਤੁਹਾਡੀ ਤਾਰੀਫ ਕਰਿਆ ਕਰੂਗਾ। ਹੁਣ ਇੱਕ ਗੱਲ ਦੇਖੋ ਤੁਸੀਂ, ਆਹ ਨਾ ਪਤੀਲੇ ਜਿਹੜੇ ਸਾਗ ਦੇ ਉੱਤੇ ਧਰੇ ਹੁੰਦੇ ਆ ਜਾਂ ਦਾਲ ਆਪਾਂ ਧਰਦੇ ਹਾਂ ਚੁੱਲ੍ਹੇ ਦੇ ਉੱਤੇ ਅਕਸਰ, ਹੈ ਨਾ, ਤੇ ਤੁਸੀਂ ਇਸ ਤਰ੍ਹਾਂ ਇਹਦੇ ਉੱਤੇ ਲਿਫਾਫਾ ਚੜ੍ਹਾ ਲਿਆ ਕਰੋ ਤਾਂ ਜੋ ਤੁਹਾਨੂੰ ਵਾਰ-ਵਾਰ ਕਾਲਾ ਹੋਇਆ ਪਤੀਲਾ ਨਾ ਸਾਫ਼ ਨਾ ਕਰਨਾ ਪਵੇ ਤੇ ਉਹ ਤੁਹਾਡਾ ਸਾਫ਼ ਹੀ ਨਿਕਲਦਾ ਵਿੱਚੋਂ। ਹੁਣ ਜੇ ਤੁਸੀਂ ਲਿਫਾਫਾ ਨਾ ਚੜ੍ਹਾਇਆ ਹੋਊਗਾ ਤੇ ਤੁਹਾਡਾ ਪਤੀਲਾ ਇਸ ਤਰ੍ਹਾਂ ਹੀ ਕਾਲਾ ਹੋ ਜਾਇਆ ਕਰੂਗਾ, ਠੀਕ ਹੈ, ਜਿਵੇਂ ਆਹ ਹੋਇਆ ਵਾ, ਇਹਨਾਂ ਜਗ੍ਹਾ ਤੋਂ ਇੱਥੋਂ ਕਾਲਾ ਹੋ ਜਾਂਦਾ ਗਾ, ਠੀਕ ਆ। ਆਹ ਇੱਥੋਂ ਕਾਲਾ ਐਂ, ਪਰ ਇੱਥੇ ਨਾ ਅਸੀਂ ਲਿਫਾਫਾ ਚੜ੍ਹਾਇਆ ਹੋਇਆ ਮੋਮੀ ਆਉਂਦਾ ਜਿਹੜਾ ਆਮ ਹੀ, ਠੀਕ ਆ। ਜਿਵੇਂ ਕਹਿ ਲਈਏ ਲਿਫਾਫੇ ਦੇ ਵਿੱਚ ਪਤੀਲੇ ਨੂੰ ਪਾ ਕੇ ਤੇ ਇੱਥੋਂ ਗੰਢ ਦੇ ਲਿਆ ਕਰੋ ਇੱਥੇ ਜੇ, ਠੀਕ ਆ। ਉਹਦੇ ਨਾਲ ਜਿਹੜਾ ਥੱਲੋਂ ਸੇਕ ਨਾਲ ਲਿਫਾਫਾ ਮੱਚ ਜਾਂਦਾ ਤੇ ਉੱਪਰੋਂ ਜਿਹੜਾ ਇੱਥੇ ਇੱਥੇ ਰਹਿ ਜਾਂਦਾ। ਜਦੋਂ ਤੁਸੀਂ ਇਹਨੂੰ ਧੋਵੋਗੇ ਤਾਂ ਇੱਥੋਂ ਲਿਫਾਫਾ ਲਾਹ ਦਿਓ, ਥੱਲੋਂ ਨਵੇਂ ਵਰਗਾ ਪਤੀਲਾ ਨਿਕਲ ਆਊ। ਹੁਣ ਆ ਗਈ ਦੂਜੀ ਗੱਲ, ਚੁੱਲ੍ਹਿਆਂ ਦਾ ਫਾਇਦਾ ਬਹੁਤ ਆ। ਇਹਦੇ ਨਾਲ ਸਿਆਲ ਦਾ ਹੁਣ ਜਿਵੇਂ ਮੌਸਮ ਆ, ਠੰਡ ਦਾ ਮੌਸਮ ਆ, ਚਾਰ ਜਣੇ ਬੈਠ ਕੇ ਨਾਲੇ ਤਾਂ ਕੋਲੇ ਅੱਗ ਸੇਕ ਸਕਦੇ ਆ, ਨਾਲੇ ਆਪਣੀ ਗੈਸ ਦੀ ਬਚਤ ਹੁੰਦੀ ਆ, ਪੈਸੇ ਦੀ ਬਚਤ ਹੁੰਦੀ ਆ, ਹੈ ਨਾ। ਤੇ ਦੇਖੋ ਵੀ ਕਿੰਨੀ ਸੋਹਣੀ ਵਧੀਆ ਆਪਾਂ ਜ਼ਿੰਦਗੀ ਆ, ਪੇਂਡੂ ਜ਼ਿੰਦਗੀ ਆ ਇਹ। ਤੇ ਇਹਨਾਂ ਨੂੰ ਤੁਸੀਂ ਸ਼ਹਿਰਾਂ 'ਚ ਵੀ ਇੰਜੋਏ ਕਰ ਸਕਦੇ ਹੋ, ਹੈ ਨਾ, ਕਿਉਂਕਿ ਹੀਟਰਾਂ ਦਾ ਨਾਲ ਬਿਜਲੀ ਫੂਕਦੇ ਹਾਂ ਆਪਾਂ, ਨਾਲੇ ਅੱਗ ਲੱਗਣ ਦਾ ਡਰ ਹੁੰਦਾ, ਕਮਰਿਆਂ 'ਚ ਬੈਠ ਕੇ ਰੂਮ ਹੀਟਰ, ਹੈ ਨਾ, ਲਾ ਲੈਂਦੇ ਆ ਲੋਕ। ਪਰ ਜੇਕਰ ਸ਼ਹਿਰਾਂ ਦੇ ਵਿੱਚ ਆਏ ਮਤਲਬ ਚੁੱਲ੍ਹੇ ਬਣਾ ਕੇ ਰੋਟੀ ਟੁੱਕ ਕੀਤਾ ਜਾਵੇ, ਨਾਲੇ ਤਾਂ ਗੈਸ ਦੀ ਬਚਤ ਆ, ਨਾਲੇ ਚਾਰ ਜਣੇ ਪਰਿਵਾਰ ਦੇ ਇਕੱਠੇ ਬੈਠਦੇ ਆ, ਗੱਲਾਂ ਬਾਤਾਂ ਮਾਰਦੇ ਆ, ਹੈ ਨਾ। ਤੇ ਉਦੋਂ ਅਗਲੀ ਗੱਲ ਕਰਦੇ ਆ, ਆਹ ਜਿਵੇਂ ਮਗਰ ਪਾਣੀ ਦਾ ਪਤੀਲਾ ਪਿਆ, ਜਦੋਂ ਆਹ ਦਾਲ ਬਣ ਕੇ ਹਟੂਗੀ ਤੇ ਇਸ ਪਤੀਲੇ ਦੇ ਵਿੱਚ ਉਸੇ ਅੱਗ ਦੇ ਉੱਤੇ ਨਵੀਂ ਆਪਾਂ ਨੂੰ ਲੱਕੜ ਨਹੀਂ ਮਚਾਉਣੀ ਪੈਣੀ, ਨਵਾਂ ਬਾਲਣ ਮਚਾਉਣਾ ਨਹੀਂ ਪੈਣਾ। ਉਸੇ ਅੱਗ ਦੇ ਉੱਤੇ ਇੱਕ ਦੋ ਜਣਿਆਂ ਦੇ ਨਹਾਉਣ ਦਾ ਪਾਣੀ ਫ੍ਰੀ 'ਚ ਤੱਤਾ ਹੋ ਜਾਊਗਾ। ਠੀਕ ਆ ਦੋਸਤੋ, ਤੇ ਦੇਖੋ ਤੁਹਾਨੂੰ ਅਸੀਂ ਕਿੰਨੀਆਂ ਕੰਮ ਦੀਆਂ ਗੱਲਾਂ ਦੱਸ ਰਹੇ ਹਾਂ। ਇਹ ਗੱਲਾਂ ਤੁਹਾਨੂੰ ਨਾ ਜੇ ਤੁਸੀਂ ਤੁਹਾਡੀ ਸੱਸ ਦੇ ਸਾਹਮਣੇ ਤੁਸੀਂ ਕਰ ਲਓ, ਹੈ ਨਾ, ਜਿਹੜੀਆਂ ਹੁਣ ਨੂੰਹਾਂ ਹੁੰਦੀਆਂ, ਜੇ ਆਪਣੀ ਸੱਸ ਦੇ ਸਾਹਮਣੇ ਆਹ ਗੱਲਾਂ ਕਰ ਲੈਣ ਤੇ ਉਹ ਸੱਸ ਦਾ ਮੂੰਹ ਬੰਦ ਹੋ ਜੇ, ਵੀ ਉਹ ਅਗਲੀ ਕਵੇ, ਮਨੋ ਮਨ ਕਵੇ, ਬੋਲ ਕੇ ਤਾਂ ਕਹਿੰਦੀਆਂ ਨਹੀਂ ਹੁੰਦੀਆਂ ਸੱਸਾਂ, ਪਰ ਅਗਲੀ ਮਨੋ ਮਨ ਸੋਚੇ ਵੀ ਮੇਰੀ ਨੂੰਹ ਤਾਂ ਇੰਨੀ ਸਿਆਣੀ ਹੈ ਤੇ ਮੈਂ ਇਹਦਾ ਮੁਕਾਬਲਾ ਕਿਵੇਂ ਕਰੂੰਗੀ। ਤੇ ਸੱਸਾਂ ਨੂੰ ਟੈਨਸ਼ਨ ਪਾ ਦਿਓਗੇ ਤੁਸੀਂ ਇਹੋ ਜਿਹਾ ਕੁਛ ਕਰਕੇ। ਤੇ ਇਹਦੇ ਨਾਲ ਤੁਹਾਨੂੰ ਸਾਡੀ ਵੀਡੀਓ ਕੰਮ ਦੀ ਲੱਗੀ ਕਿ ਨਹੀਂ ਲੱਗੀ? ਅਸੀਂ ਚਾਹੁੰਦੇ ਹਾਂ ਵੀ ਨੂੰਹ ਸੱਸ ਦੀ ਜੋੜੀ ਮਾਵਾਂ ਧੀਆਂ ਵਰਗੀ ਹੋਵੇ ਤੇ ਜੇਕਰ ਨੂੰਹ ਸੁਚੱਜੀ ਹੋਵੇ ਤਾਂ ਉਹ ਸੱਸ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦੀ ਹੁੰਦੀ। ਤੇ ਫਿਰ ਹੌਲੀ ਹੌਲੀ ਸੱਸ ਵੀ ਸਿਆਣੀ ਹੁੰਦੀ ਆ, ਉਹ ਸਮਝ ਜਾਂਦੀ ਆ ਵੀ ਇਹ ਸਾਡੀ ਨੂੰਹ ਤਾਂ ਹੈਗੀ ਆ ਸਿਆਣੀ ਤੇ ਅਸੀਂ ਫਿਰ ਮਾਵਾਂ ਧੀਆਂ ਬਣਨ 'ਚ ਹੀ ਫਾਇਦਾ। ਠੀਕ ਆ ਦੋਸਤੋ, ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਵੀ ਇਸ ਤਰ੍ਹਾਂ ਦੀਆਂ ਕੰਮ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰਕੇ ਰੱਖੋ ਦੋਸਤੋ। ਧੰਨਵਾਦ, thank you.